ਇੱਕੋ ਹੀ ਦੱਸ ਬਸ ਜਮਾਂ ਨਿਬੇੜ।
ਬਸ ਦੱਸ ਤੂੰ ਬਾਪੂ ਜੀ ਮੇਰਾ।
ਬਾਪੂ ਜੀ ਦੱਸੋ।
18।
ਹੈ?
18,000।
ਕੋਈ 18 ਨਹੀਂ ਮਿਲੋ ਦਿੰਨਾ ਮੈਂ ਸਾਈ।
ਚੱਲ ਤੋੜ।
ਆ ਲੈ ਫੜ।
ਨਹੀਂ ਬਸ।
ਉਹਨਾਂ ਦਾ ਆ ਜਾ ਐ ਕਿ ਮੈਂ ਖੋਣਾ ਬਾਬੇ।
ਚੱਲ ਕੋਈ ਨਹੀਂ।
ਮੈਂ ਕੀ ਬਾਬੇ ਖੋਣਾ ਤੇਥੋਂ। ਲੈ ਬਾਈ ਲੈ।
ਬਾਪੂ ਨੂੰ ਪੁੱਛ ਮੇਰੇ।
ਦੱਸ ਵੀ ਦੇ।
13,000 ਦੀ।
ਨਹੀਂ ਨਹੀਂ ਨਹੀਂ।
ਹੋਰ ਕਿੰਨੇ ਦੇ ਆਖਰੀ ਉਹ?
ਨਹੀਂ ਬਾ ਬੰਦੇ ਜਿਹੜੇ ਆਖਰੀ ਕਹਦੇ ਨੇ।
ਨਾ ਨਾ ਨਾ, ਹੁੰਦਾ ਹੀ ਹੈ ਤਾਂ ਫਿਰ ਸਾਡਾ।
ਤਿੰਨ ਵਾਰੀ ਆਖ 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 ਆਖਰੀ ਜਿਹੜੇ।
ਮੈਂ ਤਾਂ 12 ਵਾਰੀ ਕਹੂੰਗਾ ਨਾ ਦੇ, ਕੋਈ ਗੱਲ ਨਹੀਂ, ਕੋਈ ਗੁੱਸਾ ਨਹੀਂ।
ਬਸ ਇੰਨੇ ਦੇ ਦੋ ਤੇਰੇ ਘੱਟ ਨੇ।
ਕਿੰਨੇ ਦੀ?
ਦਸ ਦਸ ਦਸ।
ਨਹੀਂ ਹੁਣ ਪੂਰੀ 15,000 ਦੀ ਦਿੰਨਾ।
ਨਹੀਂ।
ਹੁਣ ਤੇਰੀ ਮਰਜ਼ੀ ਹੈ ਫਿਰ। 18 ਦੀ ਵੀ ਨਹੀਂ ਵਿਕਦੀ, 18 ਦੀ ਵੀ ਨਹੀਂ ਵਿਕਦੀ। ਬਾਈ ਨੂੰ ਦੇਣੀ ਹੈ, ਕੋਈ ਇੱਜ਼ਤ ਕਰ, ਇਹਨੇ ਗਾਹਾਂ ਪੁੰਨ ਕਰਨੀ ਹੈ ਕਿਸੇ ਗਰੀਬ ਨੂੰ ਵੀ ਵਿਆਹ 'ਚ ਦੇਣੀ ਹੈ ਬਸ। ਵੱਟ ਲੈ ਪੈਸੇ। ਹੈਂ?
ਕੀ ਦੇ ਮੰਗਿਆ ਰੁਪਈਏ?
ਹੈਂ?
ਕੀ ਦੇ ਮੰਗਿਆ ਤੇਥੋਂ?
18 ਦੀ ਵੀ ਨਹੀਂ ਵਿਕਣੀ ਵੀਰੇ, ਸੂਈ ਹੋਈ ਬੱਕਰੀ ਆਉਂਦੀ ਹੈ, ਤੇਰੀ ਮਰਜ਼ੀ ਆਉਂਦਾ। ਇਹ ਫੰਡਰ ਹੈ,
ਇਹ ਵੀ ਸੂਗੀ।
ਸੂਕੇ ਹਟੀ ਹੈ।
ਇਹਨੂੰ ਸਵਾਉਣ ਵਾਸਤੇ ਕੌਣ ਲਊਗਾ ਭਲਾ? ਇਹਦਾ ਫੰਡਰ ਕਰਕੇ ਲੈਨੇ ਆ, ਹਜੇ ਤਾਂ ਸੂੰਦੀ ਨਹੀਂ ਹੈ। ਕਿਉਂ ਬਾਬਾ ਜੀ?
ਹਲੇ ਹੁਣ ਆਪਦੇ ਟਾਈਮ ਤੇ ਸੂਕੇ ਹੋਣੀ ਸੂਕੇ।
ਸਵਾਉਣ ਵਕਤ ਤਾਂ ਬਹੁਤ ਟਾਈਮ ਲੱਗ ਜੂ ਨੂੰ। ਕਿਉਂ ਜੀ? ਬਹੁਤ ਟਾਈਮ ਲੱਗੂ ਇਸੇ ਨੂੰ ਸਵਾਊਗਾ, ਅਗਲਾ ਗੱਬਣ ਨਹੀਂ ਲੈ ਲੂਗਾ ਮਹੀਨੇ ਨੂੰ ਸੂਣ ਵਾਲੀ। ਐ ਤਾਂ ਹੁਣ 15 15 ਦੋ ਦੋ ਬੱਚਿਆਂ ਵਾਲੀਆਂ ਬੱਕਰੀਆਂ ਵੀ ਲਈਆਂ ਨੇ ਆਹ ਮੁੰਡਿਆਂ ਤੋਂ ਅਸੀਂ।
ਨਹੀਂ ਗਿਆ ਆ ਤਾਂ 10 10 ਹਜ਼ਾਰ 10,000 ਦੀਆਂ ਸੂਕੇ ਮਿਲ ਗਏ।
ਵੱਟ ਲਾ ਬਾਬੇ ਪੈਸੇ, ਬਾਬੇ ਵੱਟ ਲਾ ਪੈਸੇ।
ਨਹੀਂ ਘੱਟ।
ਘੱਟ ਨਹੀਂ ਹੈਗੇ
ਘੱਟ ਗਏ।
ਹੁਣ, ਨਹੀਂ ਘੱਟ ਹੈਗੇ। ਡਾਕਟਰ ਸਾਹਿਬ 15,000 ਲਾਤਾ ਫੰਡਰ ਤੇ,
ਹੁਣ ਤਾਂ ਇਹ ਤਾਂ ਇਹਨਾਂ ਨੇ ਦੇਖਣੀ ਹੈ, ਦੇਣੀ ਹੈ ਕਿ ਨਹੀਂ ਦੇਣੀ।
ਹੋਰ ਕਸਰ ਛੱਡੀ ਹੈ ਭਲਾ। 18 ਤੇ ਅੜ ਗਏ ਜਿਵੇਂ ਆ ਕੇ।
ਹਾਂ ਮੱਖਣ।
ਬਾਈ ਨੂੰ ਦਵਾਉਂਦਾ ਤੇ ਉਹ ਗਾਹਾਂ ਦੇਊ ਕਿਸੇ ਨੂੰ ਹੀ, ਗਰੀਬ ਨੂੰ।
ਇਹ ਉੱਤੇ ਤਾਂ ਜਾਣ ਦਾ ਫਾਇਦਾ ਨਹੀਂ।
ਫਾਇਦਾ ਨਹੀਂ। ਲੈ ਬਈ ਸਾਹਿਬ ਨੇ ਵੀ ਕਹਿਤਾ ਵੀ ਇਹ ਉੱਤੇ ਫਾਇਦਾ ਨਹੀਂ, ਮੈਂ ਐਨ ਕੱਸ ਕੇ ਮੁੱਲ ਲਾਤਾ।
ਬਸ ਠੀਕ ਹੈ ਜੀ, ਕੋਈ ਨਹੀਂ ਫਿਰ ਸਾਨੂੰ ਨਹੀਂ ਜਚਿਆ।
25 ਕਿਲੋ ਹੀ ਨਿਕਲੂ ਇਹ ਚ, ਬਾਹਲਾ ਨਹੀਂ।
ਹਾਂ 25 ਕਿਲੋ ਹੀ ਹੈ, 25 ਕਿਲੋ ਗੋਸ਼ਤ ਹੈ, ਅੱਧਾ ਸਮਾਨ ਵੀ ਵਿੱਚੋਂ ਲਿਕੜ ਜੂਗਾ ਕੱਟ ਕੇ।
ਹਾਂ, ਮੈਂ ਬੋਲਣਾ ਹੁਣੇ ਫਾਇਦਾ ਨਹੀਂ।
ਇਹ 17 ਤੇ ਆ ਗਿਆ ਹੁਣ।
10 ਬਾਈ
ਕਿੰਨਾ ਮਾਲ ਨਿਕਲੂਗਾ ਇਹ ਚੋਂ?
ਮਾਲ ਤਾਂ ਜੀ ਇਹਦੇ 'ਚ ਸਾਰੇ ਹੀ 25 ਕਿਲੋ ਗੋਸ਼ਤ ਮਸਾਂ।
25 ਕਿਲੋ ਨੂੰ ਫਿਰ ਤੂੰ ਉਹਨੂੰ ਵੰਡ ਕੇ ਦੇਖ ਵੀ ਕਿੰਨੇ ਕਿੰਨੇ ਕਿਲੋ ਤੇ ਗਿਆ।
13,000 ਦੀ ਉਹ ਬਣੀ ਜੀ, ਵੰਡ ਲਈ ਮੈਂ ਤਾਂ।
ਹਾਂ,
ਹੁਣ ਗਰਮਾਇਸ਼ ਆ ਗਈ, 600 ਤਾਂ ਹੈ ਵੀ ਨਹੀਂ।
ਗਰਮੈਸ਼ ਆ ਗਈ ਤੇ ਫਿਰ ਹੁਣ ਪਤਾ ਕਾਰਨ ਕਿ 7-800 ਨੂੰ ਪੈਂਦਾਗਾ ਤੇ ਫਿਰ ਇਦੋਂ ਵੱਧ ਲੈ ਕੇ ਕਰਾਂਗੇ ਹੈ।
ਉਹਦਾ ਫਿਰ ਢੂਆ ਪਾਟੂ, ਫਾਇਦਾ ਕੀ ਆ? ਬੜਾ ਵੱਡਾ ਵੱਡਾ ਨਾਲੇ ਉਹ ਕਰੋ।
ਬਸ ਵੀ ਮੈਂ ਤੈਨੂੰ ਸਹੀ ਮੁੱਲ ਲਾਤਾ ਸੀ, ਪਤਾ ਵੱਧ ਕੇ ਲਾਤਾ ਸੀ ਉਸ ਤੋਂ 2000।
ਉਹ ਕੋਈ ਲੈ ਲੂ ਨਾ, ਬਥੇਰਾ ਰੱਖਣ ਵਾਲੇ ਆ ਜਾਂਦੇ, ਉਹ ਲੈ ਲੈਂਦੇ ਆ, ਇਹਨਾਂ ਦੀ ਵਿਕ
ਫਿਰ ਤਾਂ ਆਪਾਂ ਹੈਂ
ਨਹੀਂ ਫੇਰ ਰਹਿਣੇ
ਜੂਗੀ ਵਧੀਆ।
ਦੇ ਦੇ 15 ਦੀ।
ਨਾ।
ਰਹਿਣ ਦੇ ਪਰ ਅੱਜ ਬਾਈ।
ਕਾਹਨੂੰ?
15 ਹੀ ਪੁੱਛ ਲੈ।
ਬਾਈ ਤਾਂ ਹੋ ਗਿਆ ਫਿਰ,
ਚੱਲ ਕੋਈ ਨਹੀਂ, ਬਾਗੇ ਬਾਈ ਇੱਥੇ ਮੰਡੀ 'ਚ ਹੀ ਆ, ਘਰੇ ਮੋੜ ਕੇ ਲੈ ਜਾ।
ਆ ਜਾ। ਮੈਂ ਤਾਂ ਕਹਿੰਦਾ ਆ ਜਾ, ਪੁੱਛ ਲੈਨੇ ਆ, ਪੁੱਛ ਲੈਨੇ ਆ।
ਆ ਜਾ।
ਮੈਂ ਤਾਂ ਕਹਦੂੰ ਹੱਥ ਧੋ ਕੇ ਗੈਲ ਪੈ ਗਿਆ ਬਾਈ, ਜਮੀ ਹੱਥ ਧੋ ਕੇ ਗੈਲ ਪੈ ਗਿਆ। ਕਹਿੰਦਾ 15.5 ਦੀ ਕਰ ਦੇ, ਫਿਰ ਤਾਂ ਗੈਲੇ ਪੈ ਗਿਆ। ਕਿੱਧਰ ਗਿਆ ਓਏ?
ਕਿਉਂ ਯਾਰ ਬੱਕਰੇ
ਹੁਣ ਤੂੰ ਹੱਥ ਧੋ ਕੇ ਗੈਲ ਪੈ ਗਿਆ।
ਬੱਕਰੇ ਖਾਂਦੇ ਖਾਂਦੇ ਨੂੰ ਕਿਉਂ ਕਿਉਂ ਤੁਸੀਂ ਬੱਕਰੀਆਂ ਖਵਾਉਣੇ ਹੋ ਯਾਰ?
ਬੱਕਰੇ ਖਾਂਦੇ ਖਾਂਦੇ ਸਾਨੂੰ ਬੱਕਰੀਆਂ ਖਵਾਵੇਂਗਾ।
ਆਹੀ ਗੱਲਾਂ ਨੇ ਤੂੰ ਪੱਟੇ
ਉਹ ਗੱਲਾਂ ਹੀ ਸੁਣਾਉਣਾ ਮੈਂ, ਹੋਰ ਕੀ ਨਾ ਬਣੇ ਮੈਨੂੰ ਤਾਂ ਕੁਛ ਨਹੀਂ ਹੁੰਦਾ, ਗੱਲਾਂ ਹੀ ਸੁਣਾਈ ਇਹਨਾਂ ਲੋਕਾਂ ਨੂੰ।
ਰਾਜੂ ਬਾਈ।
ਨਹੀਂ ਚੱਲਣ ਦੇ ਹੋਰ। ਖੁੱਲੇ ਹੋ ਜਾਓ ਤੁਸੀਂ, ਆਪ ਹੀ ਕੱਟ ਕਰੀ ਬੈਠੇ ਆਗੇ।
ਓ ਬਾਈ ਚੱਲ ਦੇ ਦੇ।
15,000 ਰੁਪਏ ਦੇ ਦੇ ਯਾਰ ਬਾਈ ਨੂੰ।
ਨਹੀਂ ਬਾਈ ਯਾਰ,
ਬਾਈ ਨੇ ਤੇਰੀ ਇੱਜ਼ਤ ਕਰੀ ਹੈ, ਡਾਕਟਰ ਸਾਹਿਬ ਨੇ ਬਹੁਤ ਇੱਜ਼ਤ ਕਰੀ ਤੇਰੀ ਵੀ।
ਨਹੀਂ ਨਹੀਂ, ਆਪਾਂ ਵੀ ਇੱਜ਼ਤ ਕਰੀ।
ਨਾ ਓਏ ਕਹਿੰਦਾ ਦੇ ਦੇ ਆਪਣੀ
15.5 ਦੀ ਕਰ ਲਓ ਜੀ।
ਬਾਈ
ਮੰਡੀ
ਚੱਲ ਸਾਡੇ
ਯਾਰ
ਚੋਂ ਖਾਲੀ ਨਾ ਮੁੜੇ।
ਕਰਦੇ ਸਾਡੇ ਕੋਲ ਦਾ।
ਤੁਸੀਂ ਸਿਆਣੇ ਹਨਾ, ਜਿਹੜੇ ਬੰਦੇ ਨੂੰ ਮਰਜ਼ੀ ਪੁੱਛ ਲਓ ਮੀਟ ਕਿੰਨਾ ਨਿਕਲੂਗਾ ਹਨਾ, ਠੀਕ ਆ?
ਉਹ ਗੁਸਾਈ ਕਹਿੰਦੇ ਰਾਜੂ ਨਾਲ ਦਾ ਮੁੱਲ ਨਹੀਂ ਕਿਸੇ ਨੇ ਲਾਇਆ,
ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ ਮੀਟ ਕਿੰਨਾ ਨਿਕਲੂਗਾ। ਮੀਟ ਜੇ ਇਹ ਬਾਹਰੋਂ ਲੈ ਕੇ ਵੀ ਜਾਣਗੇ ਉਦੋਂ ਵੀ ਕਿਤੇ ਮਹਿੰਗਾ ਪੈਂਦਾ ਇਹਨਾਂ ਨੂੰ।
15.5 ਦੀ ਕਰ ਲਓ ਜੀ ਬਸ ਤੁਹਾਡੇ ਵਾਸਤੇ।
ਚੱਲ ਕੋਈ ਫਰਕ ਨਹੀਂ ਪੈਂਦਾ ਸਾਨੂੰ।
ਇਹਦਾ ਹੱਥ ਧੋ ਕੇ ਗੱਲ ਪੈ ਗਿਆ
ਹਾਂ, ਆਪਾਂ ਪਾਲੀ ਆ ਸ਼ੌਂਕ ਨਾਲ।
ਚੱਲ ਕਰਦੇ ਪਰੇ,
ਬਾਈ।
ਕਰਦੇ ਕਰਦੇ।
ਹਾਂ, ਘਰ ਦੇ ਸਾਡੇ ਮੈਂ ਸ਼ੌਂਕ ਨਾਲ ਪਾਲੀ ਹੈ ਜੀ।
ਗੋਚੋ
ਫੇਰ ਤੂੰ ਵੱਢਣ ਵਾਲਾ ਜ਼ਰੂਰ ਦਿੰਦਾ ਹੈਗਾ ਕਿ ਇਹਨੂੰ ਰੱਖਣ ਵਾਲੇ ਨੂੰ ਵੇਚ ਲਾ,
ਕਿਉਂ ਨੂੰ ਫਿਰ ਰੱਖ ਲਓ। ਉਹ ਬਸ ਪੈਸਿਆਂ ਦੀ ਲੋੜ ਸੀ ਤਾਂ ਵੇਚਣ ਆ ਗਏ।
ਫਿਰ ਵਿਕ ਤਾਂ ਜਾਊਗੀ ਇਹ, ਹੋਰ ਕੀ ਵਿਕਣ ਨੂੰ ਇਹਨੂੰ ਕੀ ਹੋਇਆ?
ਉਹ ਹੈ ਫੰਡਰ ਦਾ
ਨਹੀਂ ਪੰਡੇ ਨੇ
ਨਹੀਂ ਬਾਈ, ਸਵਾ ਮਹੀਨੇ ਦੀ।
ਸਵਾ ਮਹੀਨੇ ਨੂੰ ਨਹੀਂ ਅਸੀਂ ਗਿਣਦੇ।
ਗੱਬਣਾ ਗੱਬਣਾ ਫੇਰ ਨਹੀਂ ਆਪਾਂ ਲੈਂਦੇ ਬਾਈ।
ਹਾਂਜੀ।
ਨਾਲੇ ਤੂੰ ਕਹਿੰਦਾ ਖਾਲੀ ਆ
ਨਹੀਂ ਨਹੀਂ, ਖਾਲੀ ਇਹਦਾ ਫੰਡਰ ਮੰਨਦੇ ਆ
ਇਹੀ ਕਹਿ ਮੈਂ ਤਾਂ ਫੰਡਰ ਮੰਨਦਾ ਇਹਨੂੰ।
ਨਾ ਯਾਰ, ਇਹ ਗੱਬਣ ਹੋਈ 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 ਜ਼ਰੂਰ ਭੈਣ ਚ ਦਾ ਪਾਪ ਕਰਾਉਣਾਗਾ।
ਜੀ ਤੁਸੀਂ।
ਕੀ ਕਹਿੰਦਾ ਬਾਈ?
ਪਰ ਇਹ ਕਹਿੰਦਾ ਗੱਬਣਾ,
ਸਵਾ ਮਹੀਨੇ ਦੀ ਬਾਈ ਆ।
ਇਹ ਸਵਾ ਦੀ ਕਹਿੰਦਾ
ਹਾਂ, ਫਿਰ ਸਵਾ ਦੀ।
ਹਾਂ ਫਿਰ ਗੱਬਣ ਤਾਂ ਹੈਗੀ ਆ ਨਾ, ਜ਼ਰੂਰ ਆਪਾਂ
ਗਾਂ
ਸਵਾ ਦੀ
ਭੈਣ ਚ
ਦਾ ਇਹਦਾ ਨਹੀਂ ਪਤਾ ਨਾ ਰਵੇ ਨਾ।
ਨਾ ਰਵੇ, ਨਾ ਰਵੇ।
ਓ ਬਾਬਾ ਵੀਡੀਓ ਖਰਾਬ ਕਰਤੀ ਬਾਬਾ, ਜਾ ਯਾਰ ਗੰਡੇ ਹੀ ਗਾਲ ਤੇ।
ਨਾ ਆਪਾਂ ਗੱਬਣ ਵਾਲੇ ਹੱਕ 'ਚ।
ਨਹੀਂ, ਫਿਰ ਸੱਚ ਗੱਲ ਦੱਸਣੀ ਹੈ ਯਾਰ ਆਪਾਂ।
ਸਹੀ ਗੱਲ ਆ ਉਹਦੀ, ਗਲਤ ਨਹੀਂ
ਸਹੀ ਹੈ
ਹਾਂ, ਐਵੇਂ ਗਲਤ ਗੱਲ ਕਿਉਂ ਕਰੀਏ?
ਦੱਸਣਾ ਚਾਹੀਦਾ ਪੈਸਿਆਂ ਪਿੱਛੇ
ਨਾ, ਸਹੀ ਹੈ ਬਾਈ, ਸਹੀ ਹੈ
ਕੋਈ ਪੈਸੇ ਨਾਲ ਨਹੀਂ ਵੱਡਾ ਬੰਦਾ ਹੁੰਦਾ,
ਨਾ। ਅਸੀਂ ਕੋਈ ਵੱਢ ਕੇ ਬਹਿ ਜੀ ਗਾਂ ਭੈਣ ਚ
ਨਾ, ਵਧੀਆ ਬਾਈ, ਵਧੀਆ।
ਇਹ ਗੱਲ ਗਲਤ ਆ।
ਤਾਂ ਅਗਲਿਆਂ ਨੂੰ ਦਵਾਉਣੀ ਆ, ਆਪਾਂ
ਹਾਂ,
ਨਹੀਂ ਨਹੀਂ, ਸਹੀ ਗੱਲ ਹੈ, ਜਿਹੜੀ ਗੱਲ ਦੱਸਤੀ ਉਹ।
ਵੱਢਣਾ, ਆਪਾਂ ਨਹੀਂ ਇਹ ਜਿਹਾ ਕੰਮ ਕਰਦੇ ਨਾ ਆਪਾਂ ਤਾਂ ਇਹ ਆ।
ਹੁਣ ਕੀ ਬਣੇਗਾ
ਚਲੋ ਕੋਈ ਨਹੀਂ, ਆਇਆ ਸਰਪੰਚ।
ਤੂੰ ਵੰਡ ਵੰਡ ਕਰੀ
ਇਹ? ਮਹਾ ਮੈਂ ਤਾਂ ਫੰਡਰੇ ਗਿਣਦਾ ਸਵਾ ਮਹੀਨੇ ਨੂੰ ਜੀ, ਸਵਾ ਨੂੰ ਮਹਾ ਮੈਂ ਤਾਂ ਫੰਡਰੇ ਗਿਣਦਾ।
ਸਵਾ ਮਹੀਨੇ ਦੱਸਦਾ ਏ।
ਫੰਡਰ ਮੰਨ ਕੀ ਮੰਨਾ।
ਹਾਂ ਫੰਡਰ ਮੰਨੀ ਆ ਮੈਂ ਤਾਂ ਸਵਾ ਮਹੀਨੇ।
ਕਹਿੰਦਾ ਗੱਭਣ ਹੈ, ਇਹ ਕਹਿੰਦਾ ਖਾਲੀ ਖਾਲੀ ਲੈਣੀ।
ਹਾਂ ਮਹਾ ਖਾਲੀ ਕਰਕੇ ਲੈਣੀ।
ਖਾਲੀ ਲੈਣੀ।
ਵਿਚਾਰਾ ਵਿਚਾਰਾ ਝੂਠ ਤੋਂ ਬੋਲਦਾ। ਕਿੰਨੇ ਦਾ ਗਏ ਬਾਈ?